ਬਟਾਲਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਵਿਅਕਤੀ ਦੇ ਘਰ ਤੇ ਐਕਸਾਈਜ਼ ਵਿਭਾਗ ਅਤੇ ਪੁਲਿਸ ਦੇ ਵੱਲੋਂ ਸਾਂਝੇ ਤੌਰ ਤੇ ਛਾਪੇਮਾਰੀ ਕੀਤੀ ਗਈ ਸੀ। ਤਾਂ ਪੁਲਿਸ ਅਤੇ ਐਕਸਾਈਜ਼ ਵਿਭਾਗ ਨੂੰ 80 ਪੇਟੀਆਂ ਜਿਹੜੀਆਂ ਨੇ ਨਾਜਾਇਜ਼ ਸ਼ਰਾਬ ਦੀਆਂ, ਉਹਨਾਂ ਦੇ ਵੱਲੋਂ ਬਰਾਮਦ ਕੀਤੀਆਂ ਗਈਆਂ। ਤਾਂ ਫਿਲਹਾਲ ਜਿਹੜਾ ਉੱਥੇ ਆਰੋਪੀ ਹੈ, ਮੌਕੇ ਤੋਂ ਫਰਾਰ ਹੁੰਦਾ ਦੱਸਿਆ ਜਾ ਰਿਹਾ, ਪਰ ਪੁਲਿਸ ਦੇ ਵੱਲੋਂ ਇਹ ਕਿਹਾ ਗਿਆ ਕਿ ਇਸ ਆਰੋਪੀ ਤੇ ਪਹਿਲਾਂ ਵੀ ਕਈ ਕੇਸ ਦਰਜ ਨੇ। ਫਿਲਹਾਲ ਇਸ ਪੂਰੇ ਮਾਮਲੇ ਦੀ ਜਿਹੜੀ ਹੈ ਛਾਣਬੀਣ ਕੀਤੀ ਜਾ ਰਹੀ ਹੈ, ਤਾਂ ਜੋ ਵੀ ਕਾਰਵਾਈ ਹੋਏਗੀ, ਬਣਦੀ ਕਾਰਵਾਈ ਇਸ ਵਿਅਕਤੀ ਦੇ ਉੱਪਰ ਕੀਤੀ ਜਾਵੇਗੀ।
ਇਹ ਸਰ ਮੱਲੀ ਮਾਰਕੀਟ ਆ, ਸਟਾਰ ਹੋਟਲ ਦੇ ਲਾਗੇ। ਇੱਥੇ ਇੱਕ ਅਸ਼ੋਕ ਕੁਮਾਰ ਸੋਕਾ ਵਾ, ਕੈਂਪ ਦਾ ਵਾ। ਉੱਥੇ ਪਹਿਲਾਂ ਬਹੁਤ ਪਰਚੇ ਹੈਗੇ ਸ਼ਰਾਬ ਦੇ ਨਜਾਇਜ਼। ਉਹਨੇ ਇੱਥੇ ਕਿਰਾਏ ਦਾ ਮਕਾਨ ਲੈ ਕੇ ਤੇ 80 ਪੇਟੀਆਂ ਰੱਖੀਆਂ ਸ਼ਰਾਬ ਦੀਆਂ, ਵੱਖ-ਵੱਖ ਬ੍ਰਾਂਡ, ਮੈਕਡਾਵਲ, ਬਲੈਕ ਹੌਰਨ, ਸੰਤਰਾ, ਤਿੰਨ ਚਾਰ ਬ੍ਰਾਂਡ ਵੱਖ-ਵੱਖ ਰੱਖੇ ਆ ਜੀ।
ਠੀਕ ਹੈ, ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਤੇ ਪਰਚਾ ਹੋਏਗਾ ਜੋ ਪ੍ਰਸ਼ਾਸਨ ਕਾਰਵਾਈ ਕਰੇਗਾ।
ਠੀਕ ਹੈ, ਪੁਲਿਸ ਨੂੰ ਬੁਲਾਇਆ ਗਿਆ ਮੌਕੇ?
ਹਾਂਜੀ, ਐਸਐਚਓ ਸਾਹਿਬ ਆ ਗਏ ਜੀ।
ਇਹਦਾ ਕਿੰਨਾ ਕੁ ਨੁਕਸਾਨ ਹੁੰਦਾ? ਕਿਉਂਕਿ ਜਿੰਨੇ ਵੀ ਠੇਕੇਦਾਰ ਹੁੰਦੇ ਆ, ਉਹਨਾਂ ਨੇ ਟੈਕਸ ਦੇ ਕੇ ਗਵਰਨਮੈਂਟ ਤੋਂ ਠੇਕੇ ਲਏ ਹੁੰਦੇ ਆ।
ਸਰ, ਬਹੁਤ ਵੱਡਾ ਨੁਕਸਾਨ ਆ ਸਾਡਾ ਜੀ ਇਹਦੇ ਵਿੱਚ। ਕਰੋੜਾਂ ਰੁਪਏ ਟੈਕਸ ਦਿੱਤਾ ਸਰਕਾਰ ਨੂੰ ਜੀ, ਤੇ ਸਰਕਾਰ ਨੂੰ ਚੂਨਾ ਲਾ ਰਹੇ ਆ ਬਲੈਕ ਸ਼ਰਾਬ ਵੇਚ ਵੇਚ ਕੇ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ, ਪ੍ਰਸ਼ਾਸਨ ਕੋਲ ਮੰਗ ਕਰਦੇ ਵੀ ਇਹਨਾਂ ਨੂੰ ਨੱਥ ਪਾਈ ਜਾਏ ਜੀ।
ਸਰ, ਦੇਸੀ ਹੈ ਕਿ ਅੰਗਰੇਜ਼ੀ ਹੈ ਸਾਰੀ?
ਇਹ ਅੰਗਰੇਜ਼ੀ ਦੇਸੀ ਮਿਕਸ ਹੀ ਆ ਜੀ।
ਥੋੜੇ ਦਿਨ ਪਹਿਲਾਂ ਵੀ 400 347 ਪੇਟੀਆਂ ਫੜੀਆਂ ਗਈਆਂ।
ਬਿਲਕੁਲ ਬਿਲਕੁਲ ਸਰ, ਬਹੁਤ ਵਧੀਆ ਰਿਕਵਰੀ ਹੋਈ ਹੈ ਜੀ।
ਕਿੱਥੋਂ ਲਿਆਉਂਦੇ, ਕਿਸ ਤਰ੍ਹਾਂ ਲੈ ਕੇ ਆਉਂਦੇ, ਪਤਾ ਨਹੀਂ?
ਇਹ ਸਰ ਦੋ ਨੰਬਰੀ ਸ਼ਰਾਬ ਲਿਆਉਂਦੇ ਬਾਹਰੋਂ ਜੀ।
ਤੇ ਇਹ ਫਿਰ ਇੱਥੇ ਲਿਆ ਕੇ, ਬਾਹਰੋਂ ਲਿਆ ਕੇ ਸਸਤੀ ਵੇਚਦੇ?
ਇਹ ਸਾਰੇ ਸਸਤੀ ਲਈ ਵੇਚਦੇ ਆ ਜੀ ਲਿਆ ਕੇ, ਜਿਹਦੇ ਕਰਕੇ ਠੇਕੇਦਾਰਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਹੈ।
ਅੱਜ ਛਾਪੇਮਾਰੀ ਆਪਣਾ ਸਮੇਤ ਐਕਸਾਈਜ਼ ਵਿਭਾਗ ਮਾਰੀ ਗਈ ਹੈ। ਅਸ਼ੋਕ ਕੁਮਾਰ ਅਸ਼ੋਕਾ ਸਨ ਆਫ ਰਾਮਚੰਦ, ਵਾਸੀ ਗਾਂਧੀ ਕੈਂਪ ਬਟਾਲਾ ਨੇ ਇਹ ਕਿਰਾਏ ਤੇ ਮਕਾਨ ਲਿਆ ਸੀ ਮੱਲੀ ਮਾਰਕੀਟ ਦੇ ਵਿੱਚ। ਉੱਥੇ ਇਹਨੇ ਤਕਰੀਬਨ 77 ਪੇਟੀਆਂ ਵੱਖ-ਵੱਖ ਮਾਰਕੇ ਦੀਆਂ ਰੱਖੀਆਂ ਸੀ। ਉਹ ਜਿਹੜੀਆਂ ਅਸੀਂ ਵੱਖ-ਵੱਖ ਮਾਰਕੇ ਦੀਆਂ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਫੜ ਲਈਆਂ, ਇਸ ਦੇ ਮੁਤਲਕ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਤੇ
ਐਸਐਚਓ ਸਾਹਿਬ, ਵੇਚਦਾ ਹੀ, ਡਿਲੀਵਰੀ ਕਰਦਾ ਸੀ ਜਾ ਕੇ?
ਇਹ ਹੁਣ ਤਫਤੀਸ਼ ਦੇ ਸਾਹਮਣੇ ਆਏਗਾ ਨਾ, ਵੇਚਦਾ ਹੀ ਹੈ।
ਸਰ, ਕੋਈ ਪਤਾ ਲੱਗਾ ਇਹ ਕਿੱਥੋਂ ਲੈ ਕੇ ਆਂਦਾ ਸੀ ਤੇ ਕਿੱਥੇ?
ਅਜੇ ਤਫਤੀਸ਼ ਦਾ ਪਾਰਟ ਹੈ, ਹੁਣ ਇਨਵੈਸਟੀਗੇਸ਼ਨ ਵੇਖਾਂਗੇ ਕਿੱਥੋਂ ਲੈ ਕੇ ਆਉਂਦਾ।